ਅੱਜ ਅਸੀਂ ਖੜੇ ਹਾਂ ਖੰਨਾ ਦੇ GT Road ਦੇ ਉੱਪਰ। ਇੱਥੇ ਠੇਕਾ ਮੁਲਾਜ਼ਮ ਸੰਘਰਸ਼ ਕਮੇਟੀ ਜਿਹੜੀ ਪੰਜਾਬ ਦੀ ਜਥੇਬੰਦੀ ਆ, ਵੱਖ-ਵੱਖ ਵਿਭਾਗਾਂ ਦੇ ਵਿੱਚ ਮੁਲਾਜ਼ਮ ਜਿਹੜੇ ਕਈ ਕਈ ਸਾਲਾਂ ਤੋਂ, ਦਹਾਕਿਆਂ ਤੋਂ, ਦੋ ਦੋ ਦਹਾਕਿਆਂ ਤੋਂ ਕੰਮ ਕਰਦੇ ਨੇ, ਪਰ ਉਹਨਾਂ ਨੂੰ ਅਜੇ ਤੱਕ ਸਰਕਾਰ ਵੱਲੋਂ ਕੋਈ ਪੱਕਾ ਨਹੀਂ ਕੀਤਾ। ਜਦੋਂ ਵੀ ਪੰਜ ਸਾਲ ਬਾਅਦ ਸਰਕਾਰ ਦੇ ਲਈ ਜਿਹੜੇ ਸੱਤਾ ਦੇ ਲਈ ਜਿਹੜੀ ਵੀ ਪਾਰਟੀ ਆਉਂਦੀ ਆ, ਤਾਂ ਉਹਦਾ ਪਹਿਲਾ ਵਾਅਦਾ ਇਹ ਹੁੰਦਾ ਹੈ ਮੁਲਾਜ਼ਮਾਂ ਨੂੰ ਵੀ ਜਿਹੜੇ ਕੱਚੇ ਮੁਲਾਜ਼ਮ ਨੇ ਤੁਹਾਨੂੰ ਪੱਕਾ ਕੀਤਾ ਜਾਊਗਾ। ਇੱਕ ਰੀਤ ਜੀ ਬਣ ਗਈ ਆ ਆਪਣੇ ਰਾਜਸੀ ਪਾਰਟੀਆਂ ਦੀ ਵੀ ਅਸੀਂ ਜੀ ਤੁਹਾਨੂੰ ਆਹ ਦੇਵਾਂਗੇ, ਰੁਜ਼ਗਾਰ ਦੇਵਾਂਗੇ, ਪਰ ਇੰਨੇ ਇੰਨੇ ਸਾਲਾਂ ਤੋਂ ਰੁਜ਼ਗਾਰ ਦੀ ਰੁਜ਼ਗਾਰ ਵੀ ਕਰਦੇ ਨੇ, ਪਰ ਜੇ ਸਰਕਾਰ ਉਹਨਾਂ ਨੂੰ ਕੱਚੇ ਰੱਖ ਵੀ ਲੈਂਦੀ ਆ ਤਾਂ ਉਹਨਾਂ ਨੂੰ ਪੱਕੇ ਨਹੀਂ ਕਰਦੀ, ਤੇ ਉਹਨਾਂ ਦੀ ਜਿਹੜੀਆਂ ਸਹੂਲਤਾਂ ਨੇ ਨੌ ਆਪਣੇ ਮੁਲਾਜ਼ਮਾਂ ਨੂੰ ਮਿਲਣੀਆਂ ਚਾਹੀਦੀਆਂ, ਉਹ ਵੀ ਨਹੀਂ ਪੂਰੀਆਂ ਦਿੱਤੀਆਂ ਜਾਂਦੀਆਂ। ਇਸ ਤਰ੍ਹਾਂ ਮੁਲਾਜ਼ਮਾਂ ਵੱਲੋਂ ਪਿਛਲੇ ਪਿਛਲੀਆਂ ਜਿਹੜੀਆਂ ਚੋਣਾਂ ਸੀਗੀਆਂ, ਉਸ ਟਾਈਮ ਕੈਪਟਨ ਸਾਹਿਬ ਨੇ ਐਡੇ ਐਡੇ ਵਾਅਦੇ ਕੀਤੇ ਵੀ ਮੈਂ ਆਉਂਦਾ ਹੀ ਪੱਕੇ ਕਰ ਦੂੰਗਾ, ਜਾਂ ਉਸ ਤੋਂ ਪਹਿਲਾਂ ਦੀਆਂ ਜਿਹੜੀਆਂ ਸਰਕਾਰਾਂ ਉਹ ਵੀ ਇਹ ਵਾਅਦੇ ਕਰਦੀਆਂ ਰਹੀਆਂ, ਤੇ ਹੁਣ ਫੇਰ ਚੋਣਾਂ ਦਾ ਦੌਰ ਆ ਗਿਆ, ਉਹ ਫੇਰ ਲਾਰੇ ਲਾਉਣ ਲੱਗੀਆਂ ਵੀ ਨੇ ਪਾਰਟੀਆਂ, ਵੱਖ-ਵੱਖ ਪਾਰਟੀਆਂ ਕਈ ਮੈਦਾਨਾਂ ਦੇ ਵਿੱਚ ਆ ਗਈਆਂ ਨੇ। ਪਰ ਜਿਹੜੇ ਮੁਲਾਜ਼ਮਾਂ ਦਾ ਕਹਿਣਾ ਹੈ ਵੀ ਸਾਨੂੰ ਅਜਿਹੇ ਲਾਰਿਆਂ ਦੀ ਲੋੜ ਨਹੀਂ ਹੈਗੀ, ਸਾਨੂੰ ਸਾਡੇ ਬੱਚਿਆਂ ਨੂੰ ਬੱਚਿਆਂ ਦਾ ਭਵਿੱਖ ਚਾਹੀਦਾ, ਕਿਉਂਕਿ ਉਹਨਾਂ ਦੇ ਬੱਚਿਆਂ ਨੂੰ ਉੱਚ ਵਿੱਦਿਆ ਨਹੀਂ ਮਿਲ ਰਹੀ, ਹੋਰ ਕਈ ਲਾਭ ਨੇ ਜਿਹੜੇ ਇਹੋ ਜਿਹੇ ਮੁਲਾਜ਼ਮਾਂ ਨੂੰ ਮਿਲਣੇ ਚਾਹੀਦੇ, ਉਹ ਵੀ ਨਹੀਂ ਮਿਲ ਰਹੇ। ਆਓ ਅੱਜ ਅਸੀਂ ਇੱਥੇ ਖੜੇ ਹਾਂ, ਠੇਕਾ ਮੁਲਾਜ਼ਮ ਐਸੋਸੀਏਸ਼ਨ ਦੇ ਨੇਤਾ ਨੇ ਸਾਡੇ ਨਾਲ ਖੜੇ। ਕੀ ਨਾਮ ਹੈ ਜੀ ਤੁਹਾਡਾ?
ਮੈਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦਾ ਸੂਬਾ ਆਗੂ ਵਰਿੰਦਰ ਸਿੰਘ ਮੋਮੀ ਹਾਂ ਜੀ।
ਮੋਮੀ ਸਾਹਿਬ, ਕੀ ਆਪਣੀਆਂ ਕੀ ਮੰਗਾਂ ਨੇ ਤੇ ਕੀ ਇਸ ਸੰਬੰਧ ਵਿੱਚ ਆਪਾਂ ਨੇ ਪਹਿਲਾਂ ਸਰਕਾਰ ਨੂੰ ਜਦੋਂ ਅੱਜ ਮੋਰਚਾ ਸ਼ੁਰੂ ਕਰਿਆ, ਇਹ ਤੋਂ ਪਹਿਲਾਂ ਸਰਕਾਰ ਨੂੰ ਆਪਾਂ ਅਲਟੀਮੇਟਮ ਵੀ ਦਿੱਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਚਿਹਰੇ ਬਦਲੇ ਗਏ ਨੇ, ਅਸੀਂ ਸਾਡੀਆਂ ਮੰਗਾਂ ਤੋਂ ਹੀ ਨਹੀਂ, ਅਸੀਂ ਲਗਭਗ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ ਸਰਕਾਰੀ ਅਦਾਰਿਆਂ ਵਿੱਚ, ਜਿਹੜੇ ਜਿਹੜੇ ਵੀ ਜਲ ਸਪਲਾਈ ਆ, ਸੀਵਰੇਜ ਬੋਰਡ ਆ, ਬਿਜਲੀ ਬੋਰਡ ਆ, ਆਪਣਾ ਸਿਹਤ ਵਿਭਾਗ ਆ, ਸੀਵਰੇਜ ਬੋਰਡ ਆ, ਪੀ ਡਬਲਯੂ ਡੀ ਆ, ਨਰੇਗਾ ਵਾਲੇ ਆ, ਸਰਕਾਰੀ ਥਰਮਲ ਵਾਲੇ ਆ। ਇਹ ਅਸੀਂ ਲੰਮੇ ਸਮੇਂ ਤੋਂ ਜਿਹੜਾ ਕਿ ਸਰਕਾਰੀ ਵਿਭਾਗਾਂ ਵਿੱਚ ਕੰਮ ਕਰਦੇ ਆ। ਅਸੀਂ ਅਲਟੀਮੇਟ ਤੁਸੀਂ ਕੀ ਕਹਿੰਦੇ ਆ, ਅਸੀਂ ਤਾਂ ਯਾਨੀ ਕਿ ਪਝੱਤਰ ਦਿਨ ਦੇ ਲਗਭਗ ਮੋਰਿੰਡੇ ਸ਼ਹਿਰ ਮੁੱਖ ਮੰਤਰੀ ਪੰਜਾਬ ਦੇ ਸ਼ਹਿਰ ਅਸੀਂ ਪੱਕਾ ਮੋਰਚਾ ਲਾ ਕੇ ਬੈਠੇ ਸੀ। ਸਾਡਾ ਸੱਤ ਤਰੀਕ ਤੋਂ ਮੋਰਚਾ ਚੱਲਿਆ, ਸੱਤ ਤੋਂ ਪੱਚੀ ਤੱਕ ਅਸੀਂ ਪਟਿਆਲੇ ਲਾਇਆ, ਪੱਚੀ ਤੋਂ ਬਾਅਦ ਅਸੀਂ ਮੋਰਿੰਡੇ ਸ਼ਿਫਟ ਕਰਤਾ। ਪਝੱਤਰ ਦਿਨ ਕੁੱਲ ਲਾ ਕੇ ਆਏ ਅਸੀਂ। ਪਝੱਤਰ ਦਿਨਾਂ ਦੇ ਵਿੱਚ ਸੀਐਮ ਸਾਹਿਬ ਨੇ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਕੀਤਾ। ਸਤਾਰਾਂ ਬਾਰਾਂ ਮੀਟਿੰਗਾਂ ਦੇ ਕੇ ਮੁੱਕਰੇ, ਅਠਾਰਵੀਂ ਮੀਟਿੰਗ 'ਤੇ ਸਿਰਫ ਪੰਜ ਸੱਤ ਮਿੰਟ ਸਾਡੇ ਨਾਲ ਗੱਲ ਕੀਤੀ, ਕਹਿੰਦੇ ਤੁਹਾਡਾ ਵਿਚਾਰ ਰਹੇ ਆ। ਜਿਹੜਾ ਛੱਤੀ ਹਜ਼ਾਰ ਮੁਲਾਜ਼ਮ ਜਿਹੜਾ ਐਕਟ ਬਣਾਇਆ ਨਾ ਰੈਗੂਲਰ ਕਰਨ ਦਾ, ਉਹਦੇ ਵਿੱਚ ਕਾਰਪੋਰੇਸ਼ਨ ਤੇ ਬੋਰਡ ਵਾਲੇ ਮੁਲਾਜ਼ਮ ਜਿਹੜੇ, ਉਹਨਾਂ ਨੂੰ ਤਾਂ ਪਹਿਲਾਂ ਹੀ ਉਹਨਾਂ ਨੇ ਕਹਿਤਾ, ਚਾਹੇ ਸਿੱਧੇ ਭਰਤੀ ਆ, ਚਾਹੇ ਆਊਟਸੋਰਸਿੰਗ ਰਾਹੀਂ ਭਰਤੀ ਆ, ਕਿਸੇ ਵੀ ਤਰ੍ਹਾਂ ਭਰਤੀ, ਉਹ ਤਾਂ ਪੱਕੇ ਹੀ ਨਹੀਂ ਕਰਨੇ। ਬਾਕੀ ਜਿਹੜੇ ਸਰਕਾਰੀ ਅਦਾਰਿਆਂ 'ਚ ਮੁਲਾਜ਼ਮ ਰਹਿੰਦੇ ਵੀ ਉਹ ਪੱਕੇ ਕਰਾਂਗੇ। ਪਰ ਹੁਣ ਤੱਕ ਛੱਤੀ ਹਜ਼ਾਰ ਮੁਲਾਜ਼ਮ ਜੋ ਛੱਤੀ ਬੰਦੇ ਨਹੀਂ ਪੱਕੇ ਕੀਤੇ ਸਰਕਾਰ ਨੇ। ਸਾਡੀ ਮੰਗ ਇਹ ਆ ਵੀ ਨਾ ਤਾਂ ਤੁਸੀਂ ਮੋਰਿੰਡੇ ਸੁਣੀ ਸਾਡੀ, ਨਾ ਤੁਸੀਂ ਸਾਡੀ ਪਟਿਆਲੇ ਸੁਣੀ। ਅਸੀਂ ਜਦੋਂ ਵੀ ਯਾਨੀ ਕਿ ਤੀਜੀ ਵਾਰ ਨੈਸ਼ਨਲ ਹਾਈਵੇ ਆ ਖੰਨੇ ਵਾਲਾ ਅਸੀਂ ਜਾਮ ਕੀਤਾ, ਇੱਥੋਂ ਦੇ ਡੀਈਸੀ ਨੇ, ਇੱਥੋਂ ਦੇ ਐਸਡੀਐਮ ਨੇ, ਇੱਥੋਂ ਦੀ ਆਪਣੀ ਡੀਐਸਪੀ ਸਾਹਿਬ ਨੇ ਸਾਨੂੰ ਮੀਟਿੰਗ ਦਿੱਤੀ ਸੀ ਪਿਛਲੀ ਵਾਰ ਵੀ ਤੁਸੀਂ ਆਹ ਮੀਟਿੰਗ ਕਰੋ, ਮੁੱਖ ਮੰਤਰੀ ਤੁਹਾਡੇ ਨਾਲ ਜ਼ਰੂਰ ਮੀਟਿੰਗ ਕਰਨਗੇ, ਹੱਲ ਕਰਨਗੇ। ਪਰ ਉਹ ਮੀਟਿੰਗ ਹੀ ਨਹੀਂ ਮੁੱਖ ਮੰਤਰੀ ਨੇ ਕੀਤੀ। ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਕੱਲ੍ਹ ਦਾ ਇਹ ਕਹਿ ਰਹੇ ਹਾਂ ਵੀ ਤੁਸੀਂ ਮੁੱਖ ਮੰਤਰੀ ਨਾਲ ਮੀਟਿੰਗ ਕਰਾਓ, ਸਾਡੀ ਮੰਗਾਂ ਮਸਲਿਆਂ ਦਾ ਹੱਲ ਕਰਾਓ, ਅਸੀਂ ਧਰਨਾ ਚੱਕ ਦਾਂਗੇ। ਸਾਡੀਆਂ ਮੰਗਾਂ ਹੈਗੀਆਂ ਨੇ ਵੀ ਜਿੰਨੇ ਵੀ ਸਰਕਾਰੀ ਅਦਾਰਿਆਂ 'ਚ ਲਿਸਟਮੈਂਟ, ਕੰਪਨੀਆਂ, ਸੁਸਾਇਟੀਆਂ, ਆਊਟਸੋਰਸਿੰਗ, ਕੇਂਦਰੀ ਸਕੀਮਾਂ ਤੇ ਠੇਕੇਦਾਰਾਂ ਰਾਹੀਂ ਜਿਹੜੇ ਲੱਗੇ ਵਰਕਰ ਨੇ ਲੰਮੇ ਸਮੇਂ ਤੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਖੇਤੀ ਕਾਨੂੰਨ ਤੇ ਲੇਬਰ ਕਾਨੂੰਨ 'ਚ ਜਿਹੜੀਆਂ ਸੋਧਾਂ ਕੀਤੀਆਂ ਉਹਨਾਂ ਨੂੰ ਵਾਪਸ ਲਿਆ ਜਾਵੇ। ਬਰਾਬਰ ਕੰਮ ਦੀ ਬਰਾਬਰ ਤਨਖਾਹ ਦਾ ਫੈਸਲਾ ਜਿਹੜਾ ਸਰਕਾਰ ਦਾ ਉਹਨੂੰ ਲਾਗੂ ਕੀਤਾ ਜਾਵੇ। ਛਾਂਟੀ ਕੀਤੇ ਵਰਕਰ ਜਿਹੜੇ ਨੇ ਉਹ ਬਹਾਲ ਕੀਤੇ ਜਾਣ। ਇਹ ਮੰਗਾਂ ਵਾਸਤੇ ਅਸੀਂ ਪੱਕਾ ਮੋਰਚਾ ਲਾ ਕੇ ਬੈਠੇ ਹਾਂ। ਸਾਡੀ ਮੰਗ ਸਿਰਫ ਰੈਗੂਲਰ ਹੋਣ ਤੱਕ ਨਹੀਂ, ਸਾਡੀ ਮੰਗ ਉਸ ਤੋਂ ਵੱਧ ਗਿਆ। ਜੇ ਮੰਗ ਰੈਗੂਲਰ ਦੀ ਹੁੰਦੀ, ਸਰਕਾਰ ਇੰਨੀ ਬੇਇੱਜ਼ਤੀ ਨਾ ਕਰ ਆਉਂਦੀ ਆਪਦੀ, ਸਰਕਾਰ ਇੰਨੀ ਕਿਰਕਰੀ ਨਾ ਕਰਾਉਂਦੀ, ਸਰਕਾਰ ਏਡੇ ਤਗੜੇ ਜਾਮ ਨਾ ਲਵਾਉਂਦੀ। ਸਰਕਾਰ ਜਿੱਥੇ ਵੀ ਚੰਨੀ ਸਾਹਿਬ ਤੇ ਜਾਂ ਇਹਨਾਂ ਦੇ ਮੰਤਰੀ ਜਾਂਦੇ, ਅਸੀਂ ਪਿੰਡਾਂ ਤੇ ਸ਼ਹਿਰਾਂ 'ਚ ਉਹਨਾਂ ਦਾ ਵਿਰੋਧ ਕਰ ਰਹੇ ਹਾਂ, ਉਹਨਾਂ ਨੂੰ ਸਵਾਲ ਕਰ ਰਹੇ ਹਾਂ ਵੀ ਸਾਡੇ ਸਵਾਲਾਂ ਦੇ ਜਵਾਬ ਦਿਓ ਵੀ ਤੁਸੀਂ ਕਿਉਂ ਨਹੀਂ ਪੱਕੇ ਕਰੇ। ਸਰਕਾਰੀ ਅਦਾਰੇ ਵੇਚੇ ਜਾ ਰਹੇ। ਸਾਡੀ ਮੰਗ ਇੱਥੇ ਆ ਵੀ ਸਰਕਾਰੀ ਅਦਾਰੇ ਬਚਾਉਣ ਦੀ ਲੜਾਈ ਆ, ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਕੀਤਾ ਜਾਵੇ, ਚਾਹੇ ਪਾਣੀ ਆ, ਸਿਹਤ ਆ, ਵਿੱਦਿਆ, ਸਹੂਲਤ, ਬਿਜਲੀ ਵਾਲੇ, ਇਹ ਸਾਰੇ ਸਰਕਾਰੀ ਅਦਾਰੇ ਸਰਕਾਰ ਨੇ ਸੇਲ ਤੇ ਲਾਤੇ ਆ। ਜੇਕਰ ਇਹਨਾਂ 'ਚ ਪੱਕੀ ਭਰਤੀ ਹੁੰਦੀ ਆ ਤੇ ਜਾਂ ਕੱਚੇ ਮੁਲਾਜ਼ਮ ਪੱਕੇ ਹੁੰਦੇ ਨੇ, ਫਿਰ ਇਹ ਸਰਕਾਰੀ ਅਦਾਰੇ ਬਚ ਸਕਦੇ। ਇਸ ਕਰਕੇ ਸਾਡੀ ਮੰਗ ਦਿੱਲੀ ਵਾਲੀ ਮੰਗ ਤੋਂ ਘੱਟ ਨਹੀਂ ਹੈਗੀ। ਦਿੱਲੀ ਦੀ ਮੰਗ ਸੀ ਵੀ ਖੇਤੀ ਜਿਹੜੇ ਕਾਨੂੰਨ ਨੇ, ਖੇਤੀ ਕਾਨੂੰਨਾਂ 'ਚ ਸੋਧਾਂ ਕਰਕੇ ਖੇਤੀ ਦਾ ਕਾਰੋਬਾਰ ਕਾਰਪੋਰੇਟ ਘਰਾਣਿਆਂ ਨੂੰ ਫੜਾਈ ਜਾ ਸੀ, ਜ਼ਮੀਨਾਂ ਤੇ ਕਬਜ਼ੇ ਕਰਾਏ ਜਾਣੇ ਸੀ। ਐਦਾਂ ਹੀ ਜਿਹੜਾ ਲੇਬਰ ਕਾਨੂੰਨ 'ਚ ਤਬਦੀਲੀ ਕੀਤੀ ਆ, ਲੇਬਰ ਕਾਨੂੰਨਾਂ ਸਸਤੀ ਸਸਤੀ ਜਿਹੜੀ ਯਾਨੀ ਕਿ ਆਪਣੀ ਲੇਬਰ ਆ ਉਹ ਕਾਰਪੋਰੇਟ ਘਰਾਣਿਆਂ ਨੂੰ ਮੁਹੱਈਆ ਕਰਾਉਣੀ ਆ। ਜਿੱਦਾਂ ਲੇਬਰ ਕਾਨੂੰਨ ਨੇ ਛਿਆਲੀ ਸੌ ਅਠਾਈ ਰੁਪਈਆ, ਸਾਨੂੰ ਹੁਣ ਅੱਠ ਹਜ਼ਾਰ ਦਸ ਹਜ਼ਾਰ ਰੁਪਈਆ ਤਨਖਾਹ ਮਿਲਦੀ ਆ। ਨਵਾਂ ਲੇਬਰ ਲਾ ਸਰਕਾਰ ਨੇ ਮਾਰਚ ਤੋਂ ਬਾਅਦ ਲਾਗੂ ਕਰਨਾ, ਇਲੈਕਸ਼ਨ ਤੋਂ ਬਾਅਦ ਛਿਆਲੀ ਸੌ ਅਠਾਈ ਰੁਪਈਏ ਤਨਖਾਹ ਕਰ ਦੇਣੀ ਆ। ਇੱਕ ਹਜ਼ਾਰ ਦਿਨ ਤੱਕ ਅਸੀਂ ਜਥੇ ਆਪਣਾ ਤਨਖਾਹ ਵਧਾਉਣ ਦੀ ਮੰਗ ਨਹੀਂ ਕਰ ਸਕਦੇ। ਜਥੇ ਬਣਾ ਜਥੇਬੰਦੀ ਬਣਾਉਣ ਦਾ ਅਧਿਕਾਰ ਸਾਡੇ ਕੋਲ ਨਹੀਂ ਹੈਗਾ। ਸਾਡੀਆਂ ਧੀਆਂ ਭੈਣਾਂ ਨੂੰ ਜਿਹੜੀਆਂ ਕੱਚੇ ਆ ਜੌਬ ਕਰਦੀਆਂ, ਉਹਨਾਂ ਨੂੰ ਬੱਚਾ ਜੰਮਣ ਦੀ ਛੁੱਟੀ ਨਹੀਂ ਮਿਲਣੀ। ਸਾਡੇ ਹੋਰ ਵੀ ਯਾਨੀ ਕਿ ਅੱਠ ਘੰਟੇ ਤੋਂ ਬਾਰਾਂ ਘੰਟੇ ਡਿਊਟੀ ਕਰਨੀ ਆ। ਜਿਹੜੀ ਕਾਂਗਰਸ ਕਹਿੰਦੀ ਆ ਵੀ ਅਸੀਂ ਇਹ ਹਜੇ ਲਾਗੂ ਨਹੀਂ ਕਰਦੇ, ਇਹੀ ਯਾਨੀ ਕਿ ਰਾਜਸਥਾਨ ਤੇ ਕਾਂਗਰਸ ਸਰਕਾਰ ਨੇ ਅੱਠ ਤੋਂ ਬਾਰਾਂ ਘੰਟੇ ਡਿਊਟੀ ਵੀ ਕਰਤੀ। ਯੂਪੀ ਦੇ ਸਰਕਾਰ ਨੇ ਤਿੰਨ ਸਾਲ ਵਾਸਤੇ ਲੇਬਰ ਕਾਨੂੰਨ ਹੀ ਸਟੈਂਡ ਕਰਤੇ ਵੀ ਅਸੀਂ ਲੇਬਰ ਕਾਨੂੰਨਾਂ 'ਚ ਨਾ ਸੋਧ ਕਰਨੀ ਆ, ਨਾ ਵਾਧਾ ਕਰਨਾ, ਕੁਝ ਨਹੀਂ ਕਰਨਾ, ਜਿੰਨਾ ਕੁਝ ਮਿਲਦਾ ਸੀ ਓਨਾ ਹੀ। ਯਾਨੀ ਕਿ ਸਾਡੀ ਜਿਹੜੀ ਤਨਖਾਹ ਵਧਾਈ ਵੀ ਜਾ ਰਹੀ ਆ, ਉਹ ਵੀ ਬੰਦ ਕਰਤੀ। ਜਿਹੜਾ ਚੰਨੀ ਸਾਹਿਬ ਰੌਲਾ ਪਾ ਰਹੇ ਨੇ ਚਾਰ ਸੌ ਪੰਦਰਾਂ ਰੁਪਏ ਵਧਾਤੇ, ਦੋ ਸਾਲ ਚਾਰ ਸੌ ਪੰਦਰਾਂ ਰੁਪਏ ਦੋ ਸਾਲ ਦੇ ਸਾਡੇ ਰੋਕੀ ਫਿਰਦਾ ਸੀ। ਸਾਲ 'ਚ ਦੋ ਵਾਰਾਂ ਮਿਨੀਮਮ ਰੇਟ ਵੱਧਦਾ, ਇਹ ਮਿਨੀਮਮ ਰੇਟ ਨਹੀਂ ਵੱਧਦਾ। ਯਾਨੀ ਕਿ ਇਹਨਾਂ ਨੇ ਡੀਸੀ ਰੇਟ ਵਧਾਇਆ, ਮਹਿੰਗਾਈ ਭੱਤਾ ਤਾਂ ਸਾਡਾ ਵਧਾਇਆ ਹੀ ਨਹੀਂ। ਪੰਦਰਵੀਂ ਲੇਬਰ ਕਾਨਫਰੰਸ ਦੇ ਦਾ ਫੈਸਲਾ ਉੱਨੀ ਸੌ ਸਤਵੰਜਾ 'ਚ ਹੋਇਆ ਸੀ, ਜਿਹਦੇ ਮੁਤਾਬਕ ਸਤਾਈ ਸੌ ਕਲੋਰੀ ਗ੍ਰਾਮ ਸਾਨੂੰ ਖੁਰਾਕ ਦੀ ਜ਼ਰੂਰਤ ਸੀ ਤਿੰਨ ਜੀਆਂ ਨੂੰ, ਇੱਕ ਜਿਹੜਾ ਸਾਡਾ ਨੌਕਰੀ ਕਰਦਾ, ਇੱਕ ਸਾਡਾ ਦੂਜਾ ਬੰਦਾ। ਹੁਣ ਉਹਦੇ ਮੁਤਾਬਕ ਸਾਨੂੰ ਸਤਾਈ ਹਜ਼ਾਰ ਸੌ ਰੁਪਇਆ ਹੁਣ ਮਿਲਣਾ ਚਾਹੀਦਾ ਹੈ, ਪਰ ਸਰਕਾਰ ਸਾਨੂੰ ਦੇ ਕਿੰਨਾ ਰਹੀ ਆ? ਅੱਠ ਹਜ਼ਾਰ। ਕਿੰਨੇ ਹਜ਼ਾਰ ਰੁਪਇਆ ਪੈਸਾ ਸਰਕਾਰ ਸਾਡਾ ਖਾ ਰਹੀ ਆ? ਯਾਨੀ ਕਿ ਅਨਸਕਿਲਡ ਦੀ ਸਤਾਈ ਹਜ਼ਾਰ ਸੌ ਰੁਪਇਆ ਪੰਦਰਵੀਂ ਲੇਬਰ ਕਾਉਂਸਲ ਦਾ ਫੈਸਲਾ, ਬਰਾਬਰ ਕੰਮ ਬਰਾਬਰ ਤਨਖਾਹ ਦਾ, ਇਹ ਪੰਦਰਵੀਂ ਲੇਬਰ ਕਾਉਂਸਲ ਫੈਸਲੇ ਦੇ ਮੁਤਾਬਕ ਹੀ ਹੋਇਆ ਸੀ, ਜਿਹੜਾ ਆਪਣੀ ਸੈਂਟਰ ਦੀ ਸਰਕਾਰ ਨੇ ਪ੍ਰਵਾਨਿਤ ਕਰਤਾ ਸੀ। ਪਰ ਹੁਣ ਜਿਹੜੀ ਆ ਸਾਡੀ ਮਹਿੰਗਾਈ ਆ, ਉਹਨੂੰ ਦੇਖ ਕੇ ਸਾਡੀ ਤਨਖਾਹ ਨਹੀਂ ਨਿਸ਼ਚਿਤ ਹੁੰਦੀ। ਉਹ ਕੋਰਟ ਚੱਕ ਤੇ ਹੁਣ ਉੱਕਾ ਪੁੱਕਾ ਕਾਰਪੋਰੇਟ ਘਰਾਣਿਆਂ ਦੇ ਸਪੁਰਦ ਕਰਤਾ ਵੀ ਜੇਕਰ ਪੁਰਾਣੇ ਲੇਬਰ ਲਾ ਬਹਾਲ ਰਹਿਣਗੇ, ਸਤਾਈ ਸਤਾਈ ਹਜ਼ਾਰ ਸੌ ਰੁਪਇਆ ਅਨਸਕਿਲਡ ਨੂੰ ਤਨਖਾਹ ਦੇਣੀ ਪਊਗੀ, ਫਿਰ ਜਿਹੜਾ ਕਾਰਪੋਰੇਟ ਘਰਾਣੇ ਨੂੰ ਸਸਤੀ ਲੇਬਰ ਉਹ ਨਹੀਂ ਮੁਹੱਈਆ ਕਰਾਈ ਜਾਣੀ। ਇਸ ਕਰਕੇ ਲੇਬਰ ਲਾ 'ਚ ਵੀ ਤਬਦੀਲੀ ਕੀਤੀ, ਖੇਤੀ ਕਾਨੂੰਨਾਂ 'ਚ ਵੀ ਤਬਦੀਲੀ ਕੀਤੀ। ਕੁੱਲ ਪੰਜਾਬ ਦਾ ਯਾਨੀ ਕਿ ਚਾਹੇ ਉਹ ਖੇਤੀ ਦਾ ਕਾਰੋਬਾਰ ਹੋਵੇ ਜਾਂ ਸਰਕਾਰੀ ਅਦਾਰਿਆਂ ਦਾ ਕਾਰੋਬਾਰ ਹੋਵੇ, ਉਹ ਵੇਚਣ ਦੀ ਤਿਆਰੀ ਆ ਪੰਜਾਬ ਸਰਕਾਰ ਦੀ, ਵੇਚੇ ਜਾ ਰਹੇ ਨੇ। ਕਿਉਂਕਿ ਜਦੋਂ ਸਾਡਾ ਦੇਸ਼ ਬਣਿਆ ਸੀ, ਉਦੋਂ ਜਿਹੜੇ ਸਰਕਾਰੀ ਅਦਾਰੇ ਸੀ, ਲੋਕਾਂ ਦੇ ਖੂਨ ਪਸੀਨੇ ਦੇ ਟੈਕਸ ਨਾਲ ਲੱਖਾਂ ਜਾਨਾਂ ਦੇ ਕੇ ਭਾਖੜਾ ਨੰਗਲ ਡੈਮ ਬਣੇ, ਸੜਕਾਂ ਬਣੀਆਂ, ਬਿਜਲੀ ਬੋਰਡ ਬਣੇ, ਪਾਣੀ ਦੇ ਅਦਾਰੇ ਬਣੇ, ਵਿੱਦਿਆ ਬਣੀ। ਜਦੋਂ ਲੋਕਾਂ ਨੂੰ ਸਸਤੀ ਸਿਹਤ ਸਹੂਲਤ ਪ੍ਰਦਾਨ ਕਰਨ ਲੱਗ ਗਏ, ਜਦੋਂ ਲੋਕਾਂ ਨੂੰ ਸਹੂਲਤਾਂ ਦੇਣ ਲੱਗ ਗਏ, ਫਿਰ ਸਾਡੀ ਸਰਕਾਰ ਉਹ ਅਦਾਰਿਆਂ ਨੂੰ ਕਿਉਂ ਵੇਚਣ ਲੱਗੀ? ਇਹ ਸਾਡਾ ਸਰਕਾਰ ਨੂੰ ਸਵਾਲ ਆ ਵੀ ਇਹਦਾ ਜਵਾਬ ਚੰਨੀ ਸਾਹਿਬ ਦਿਓ। ਜੇਕਰ ਚੰਨੀ ਸਾਹਿਬ ਐਂ ਕਹਿੰਦੇ ਮੈਂ ਗਰੀਬਾਂ ਦਾ ਮਸੀਹਾ, ਮੈਂ ਤਾਂ ਸੜਕ ਤੇ ਬਹਿ ਕੇ ਗੱਲ ਸੁਣਦਾ। ਅਸੀਂ ਰਾਤ ਦੇ ਪੋਹ ਦੀਆਂ ਠੰਡਾਂ ਹਟਾ ਰਹੇ ਹਾਂ, ਜਿਹੜੀਆਂ ਸਾਡੇ ਗੁਰੂ ਸਾਹਿਬ ਨੇ ਆਪਦੇ ਪਿੰਡੇ ਤੇ ਹਟਾਈਆਂ, ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਆਹ ਦਿਨ ਸਾਡੇ ਸ਼ਹੀਦਾਂ ਦੇ ਦਿਨ ਆ, ਅਸੀਂ ਵੀ ਉਸ ਸ਼ਹੀਦਾਂ ਨੂੰ ਸਲਾਮ ਕਰਦੇ ਹਾਂ। ਜੇ ਚੰਨੀ ਸਾਹਿਬ ਹਰੇਕ ਵਾਰੀ ਐਂ ਕਹਿੰਦੇ ਮੈਂ ਚਮਕੌਰ ਸਾਹਿਬ ਨੰਗੇ ਪੈਰੀ ਜਾਂਦਾ, ਐਤਵਾਰ ਮੈਂ ਮੱਥਾ ਟੇਕਦਾ, ਚੰਨੀ ਸਾਹਿਬ ਨੂੰ ਸਾਡਾ ਸਵਾਲ ਆ ਵੀ ਆਹ ਕੁਰਸੀ ਡਾਹ ਇੱਥੇ ਸੜਕਾਂ ਤੇ, ਕਿੱਥੇ ਕੁਰਸੀ ਡਾਉਣੀ ਆ? ਤੇਰਾ ਥਾਂ ਆਊਗਾ, ਅਸੀਂ ਪੰਦਰਾਂ ਵੀਹ ਜਾਣੇ ਆਵਾਂਗੇ, ਭਰੇ ਇਕੱਠ ਤੇ ਸਾਡੀਆਂ ਗੱਲਾਂ ਦਾ ਜਵਾਬ ਦੇ ਦੇ। ਜੇਕਰ ਅਸੀਂ ਝੂਠੇ ਆ ਤੇ ਅਸੀਂ ਜਨਤਾ ਦੇ ਦੋਸ਼ੀ ਆ, ਜੇ ਤੁਹਾਨੂੰ ਅਸੀਂ ਝੂਠੇ ਕਰਦਾ ਤੇ ਤੁਸੀਂ ਜਨਤਾ ਦੇ ਦੋਸ਼ੀ ਆ। ਜਿੰਨਾ ਇੱਥੇ ਕੁੱਲ ਜਾਮ ਲੱਗਾ, ਅਸੀਂ ਇਹਨਾਂ ਕੋਲ ਖਿਮਾ ਚਾਹੁੰਦੇ ਵੀ ਆਪਦੀ ਮੰਗ ਜਿਹੜੀ ਲੋਕਾਂ ਦੇ ਅਦਾਰੇ ਸਰਕਾਰੀ ਬਚਾਉਣ ਦੀ ਮੰਗ ਵਾਸਤੇ ਸਾਨੂੰ ਕੁਝ ਨਾ ਕੁਝ ਕਰਨਾ ਪੈ ਰਿਹਾ। ਸਾਨੂੰ ਇਹ ਜਾਮ ਲਾਉਣ ਵਾਸਤੇ ਚੰਨੀ ਸਾਹਿਬ ਨੇ, ਇੱਥੋਂ ਦੇ ਪ੍ਰਸ਼ਾਸਨ ਨੇ ਮਜਬੂਰ ਕੀਤਾ, ਸਾਡਾ ਕੋਈ ਸ਼ੌਂਕ ਨਹੀਂਗਾ। ਇਹਦਾ ਸਿਰੇ ਤੇ ਸਿਰਾ ਪੰਜਾਬ ਸਰਕਾਰ ਤੇ ਚੰਨੀ ਸਰਕਾਰ ਜ਼ਿੰਮੇਵਾਰ ਆ। ਹੁਣ ਤੱਕ ਇੱਥੋਂ ਦੇ ਡੀਸੀ ਨੇ, ਇੱਥੋਂ ਦੇ ਐਸਡੀਐਮ ਨੇ, ਇੱਥੋਂ ਦੇ ਪ੍ਰਸ਼ਾਸਨ ਨੇ ਸਾਡੀ ਸਾਰ ਨਹੀਂ ਲਈ ਵੀ ਰਾਤ ਦੇ ਬੰਦੇ ਠੰਡ 'ਚ ਬੈਠੇ, ਇਹਨਾਂ ਦੀ ਮੰਗ ਕੀ ਆ? ਹਜੇ ਤੱਕ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ।
ਇਸ ਤੋਂ ਇੱਕ ਇਹ ਮੋਰਚਾ ਕਿੰਨਾ ਚਿਰ ਤੱਕ ਤੁਹਾਡਾ ਲੱਗਿਆ ਰਹੂਗਾ ਜੀ?
ਇਹ ਹਾਲ ਦੀ ਘੜੀ ਸਾਡਾ ਮੋਰਚਾ ਚੱਲਦਾ। ਸਾਡੀ ਹੁਣ ਯਾਨੀ ਕਿ ਸਾਢੇ ਕੁ ਦਸ ਵਜੇ ਸਾਡੀ ਸਟੇਟ ਕਮੇਟੀ ਦੀ ਮੀਟਿੰਗ ਹੈ, ਜੋ ਅਗਲਾ ਫੈਸਲਾ ਹੋਊਗਾ ਉਸ ਕਮੇਟੀ ਨੂੰ ਐਲਾਨ ਕਰਾਂਗੇ। ਕੱਲ੍ਹ ਨੂੰ ਇੱਕ ਹੋਰ ਤੁਹਾਨੂੰ ਦੱਸ ਦਈਏ ਵੀ ਉੱਨੀ ਤਰੀਕ ਨੂੰ ਕੱਲ੍ਹ ਨੂੰ ਬਠਿੰਡੇ ਤੋਂ ਜਿਹੜਾ ਚੰਡੀਗੜ੍ਹ ਨੈਸ਼ਨਲ ਹਾਈਵੇ ਜਾਮ ਆ, ਉੱਥੇ ਸਾਡਾ ਮੋਰਚਾ ਵੀ ਲੱਗਣ ਜਾ ਰਿਹਾ।
ਇਹ ਸੀ ਆਪਣੇ ਲੋਕ ਸੰਘਰਸ਼ ਕਮੇਟੀ ਦੇ ਆਗੂ, ਜਿਨ੍ਹਾਂ ਨੇ ਇਸ ਮਸਲੇ ਨੂੰ ਕਿਹਾ ਕਿ ਜਿੰਨਾ ਚਿਰ ਤੱਕ ਕੇਂਦਰ ਸਰਕਾਰ, ਪੰਜਾਬ ਸਰਕਾਰ ਆ ਜਿਹੜੀ ਉਹਨਾਂ ਦੇ ਮਸਲੇ ਹੱਲ ਨਹੀਂ ਕਰਦੀ, ਤਾਂ ਇਹ ਸੰਘਰਸ਼ ਜਿਹੜਾ ਜਾਰੀ ਰਹੂਗਾ। ਪੱਕੇ ਮੋਰਚੇ ਤੇ GT Road ਦੇ ਉੱਪਰ ਸ- ਆਪਣੇ ਵਾਟਰ ਸਪਲਾਈ ਦੇ ਵਿੱਚੋਂ ਅ, ਆਪਣੇ ਲੀਡਰ ਨੇ ਸੰਦੀਪ ਕੌਰ ਜੀ, ਉਹ ਵੀ ਅ, ਦੱਸਣਗੇ ਕੀ ਮੰਗਾਂ ਨੇ ਉਹਨਾਂ ਦੀਆਂ ਤੇ ਉਹਨਾਂ ਨੂੰ ਕਿਉਂ ਇਹ ਸੰਘਰਸ਼ ਕਰਨਾ ਪਿਆ।
ਹਾਂਜੀ ਭਾਜੀ, ਮੇਰਾ ਨਾਮ ਸੰਦੀਪ ਕੌਰ ਹੈ, ਮੈਂ ਵਾਟਰ ਸਪਲਾਈ ਡਿਪਾਰਟਮੈਂਟ ਤੋਂ ਬਿਲੋਂਗ ਕਰਦੀ ਹਾਂ। ਜਿਵੇਂ ਕਿ ਸਾਨੂੰ ਘੱਟੋ ਘੱਟ ਦਸ ਤੋਂ ਬਾਰਾਂ ਸਾਲ ਹੋ ਗਏ ਮਹਿਕਮੇ ਵਿੱਚ ਕੰਮ ਕਰਦਿਆਂ ਨੂੰ, ਪਰ ਹਰ ਵਾਰ ਹਰ ਸਰਕਾਰ ਆਉਂਦੀ ਹੈ, ਇਹੀ ਲਾਰੇ ਲਾਉਂਦੀ ਹੈ ਕਿ ਤੁਹਾਨੂੰ ਅੱਜ ਪੱਕੇ ਕੀਤਾ ਜਾਵੇਗਾ ਜਾਂ ਕੱਲ੍ਹ ਪੱਕੇ ਕੀਤਾ ਜਾਵੇਗਾ। ਜੋ ਅੱਜ ਦਾ ਮੁੱਖ ਮੰਤਰੀ ਹੈ ਚਰਨਜੀਤ ਸਿੰਘ ਚੰਨੀ, ਜਦੋਂ ਇਹ ਚਾਰ ਸਾਲ ਪਹਿਲਾਂ ਕਮੇਟੀ ਦਾ ਮੈਂਬਰ ਹੁੰਦਾ ਸੀ ਤਾਂ ਉਸ ਟਾਈਮ ਇਹਨੇ ਕਿਹਾ ਸੀ ਕਿ ਜਦੋਂ ਅਸੀਂ ਧਰਨਾ ਲਾਇਆ ਸੀ ਇਹਦੇ ਘ- ਘਰ ਦੇ ਬਾਹਰ, ਤਾਂ ਸਾਨੂੰ ਇਹ ਲਾਰੇ ਲਾਏ ਗਏ ਸੀਗੇ ਵੀ ਜਦੋਂ ਮੇਰੇ ਹੱਥ 'ਚ ਕੁਝ ਹੋਵੇਗਾ ਮੈਂ ਤੁਹਾਨੂੰ ਜ਼ਰੂਰ ਪੱਕੇ ਕਰੂੰਗਾ। ਪਰ ਅੱਜ ਜੋ ਉਹ ਐਲਾਨ ਮੰਤਰੀ ਹੀ ਬਣ ਕੇ ਰਹਿ ਗਿਆ, ਜਿਹਨੂੰ ਕਹਿੰਦੇ ਆ ਕਿ ਬਸ ਇੱਕ ਅਲਾਦੀਨ ਦਾ ਚਿਰਾਗ, ਜੋ ਅਸੀਂ ਅਲਾਦੀਨ ਦੇ ਚਿਰਾਗ ਨੂੰ ਘਿਸਾਉਂਦੇ ਹਾਂ, ਉਹ ਆ ਕੇ ਸਿਰਫ ਗੱਲ ਸੁਣਦਾ ਪਰ ਕਰਦਾ ਕੁਝ ਨਹੀਂ। ਸਾਨੂੰ ਲਗਭਗ ਬਹੁਤ ਸਾਲਾਂ ਤੋਂ ਕੰਮ ਕਰਦੇ ਨੂੰ ਇੱਥੇ ਨੂੰ ਹੋ ਗਏ। ਸਾਡੀ ਤਨਖਾਹ, ਜਿਵੇਂ ਕਿ ਹੁਣ ਸਰਕਾਰੀ ਮੁਲਾਜ਼ਮਾਂ ਦੀ ਤਨਖਾਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਪਰ ਸਾਡੀ ਤਨਖਾਹ ਦਿਨ ਬ ਦਿਨ ਘਟਦੀ ਜਾ ਰਹੀ ਹੈ ਜਾਂ ਫਿਰ ਸਾਡੇ ਰੁਜ਼ਗਾਰ ਖੋਹੇ ਜਾ ਰਹੇ ਹਨ। ਜੋ ਸਾਡੇ ਸਾਰੇ ਮਹਿਕਮੇ ਵਿੱਚ ਨਿੱਜੀਕਰਨ ਹੋ ਰਿਹਾ ਹੈ, ਪ੍ਰਾਈਵੇਟਾਈਜੇਸ਼ਨ ਹੋ ਰਹੀ ਹੈ, ਉਸ ਕਰਕੇ ਅਸੀਂ ਇੱਥੇ ਧਰਨੇ ਤੇ ਬੈਠੇ ਹਾਂ।
ਤੁਹਾਡਾ ਕੀ ਨਾਮ ਹੈ?
ਜਸਵੀਰ ਕੌਰ।
ਜਸਵੀਰ ਕੌਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਅੱਜ ਦਾ ਧਰਨਾ ਹੈ ਤੇ ਕਿੰਨਾ ਚਿਰ ਤੁਹਾਡਾ ਇਹ ਮੋਰਚਾ ਜਿਹੜਾ ਲੱਗਿਆ ਰਹੂਗਾ?
ਜਦੋਂ ਤੱਕ ਸਰਕਾਰ ਸਾਨੂੰ ਪੱਕੇ ਨਹੀਂ ਕਰਦੀ, ਉਦੋਂ ਤੱਕ ਸਾਰਾ ਸਾਡਾ ਸੰਘਰਸ਼ ਜਾਰੀ ਰਹੂਗਾ, ਕਿਉਂਕਿ ਅਸੀਂ ਲੰਬੇ ਸਾਲ ਹੋ ਗਏ ਸਾਨੂੰ ਡਿਊਟੀਆਂ ਕਰਦਿਆਂ ਨੂੰ, ਪਰ ਸਰਕਾਰ ਸਮੇਂ-ਸਮੇਂ 'ਤੇ ਬਦਲਦੀ ਰਹਿੰਦੀ ਆ, ਪਰ ਸਾਡਾ ਕੋਈ ਹੱਲ ਨਹੀਂ ਕਰ ਕਰਿਆ ਜਾਂਦਾ।
ਮੈਂ ਪਰਮਜੀਤ ਸਿੰਘ ਧੀਮਾਨ, ਖੰਨਾ ਤੋਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਨਹੀਂ ਚਲੇਗੀ, ਨਹੀਂ ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵੀ ਇਹ ਤੁਸੀਂ ਰੋਡ ਕਿਉਂ ਜਾਮ ਕੀਤਾ? ਉਹਨਾਂ ਨੂੰ ਇਹ ਗੱਲ ਕਹੀ, ਪੰਦਰਾਂ ਪੰਦਰਾਂ ਸਾਲਾਂ ਤੋਂ, ਵੀਹ ਵੀਹ ਸਾਲਾਂ ਤੋਂ। ਗੱਲ ਅਸੀਂ ਇੱਥੋਂ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਇੱਥੋਂ ਦੇ ਲੋਕ ਨੇ ਜਾਂ ਇੱਥੋਂ ਦੇ ਲੰਘਣ ਵਾਲੇ ਰਾਹਗੀਰ ਨੇ, ਅਸੀਂ ਕਹਿੰਦੇ ਵੀ ਤੁਸੀਂ ਜਿਹੜਾ ਇਹ ਸੰਘਰਸ਼ ਹੈ ਵੀ ਤੁਹਾਡਾ ਹੱਕ ਹੈ, ਕਰਨਾ ਚਾਹੀਦਾ। ਉਹਨਾਂ ਨਾਲ ਪਿਆਰ ਕਰਦਾ ਹੈ। ਪਰ ਅਸੀਂ ਇਹ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਸੜਕਾਂ ਤੇ ਅਸੀਂ ਰੁਲ ਰਹੇ ਹਾਂ, ਇਹ ਸੜਕ ਦੇ ਉੱਪਰ ਰਾਤ ਦੀਆਂ ਇੱਥੇ ਕੜਕਦੀ ਠੰਡ ਦੇ ਵਿੱਚ ਸੁੱਤੀਆਂ ਨੇ, ਤੇ ਜਦੋਂ ਉਹਨੂੰ ਅਸੀਂ ਇੱਥੇ ਬੈਠੇ, ਉਹ ਟੈਂਟ ਦੇ ਵਿੱਚ ਉਹਦਾ ਰਾਤ ਨੂੰ ਦਸ ਵਜੇ ਆਉਂਦਾ ਹੈ, ਕਦੇ ਗਿਆਰਾਂ ਵਜੇ। ਇਸ ਗੱਲ ਦਾ ਉਹ ਜਾਣੂ ਹੈ ਕਿ ਮੈਂ ਕਿਸੇ ਬੁੱਢੇ ਬਾਪੂ ਦੇ।